ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਜਤਿੰਦਰ ਸਿੰਘ ਮਾਹਲ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਦੇ ਪ੍ਰੋਗਰਾਮ ਵਿੱਚ ਗੱਲ ਕਰਾਂ ਗੱਲਬਾਤ ਕਰਾਂਗੇ ਪ੍ਰੋਫੈਸਰ ਚੰਦੂਮਾਜਰਾ ਜੀ ਦੀ, ਜੋ ਹੁਣੇ-ਹੁਣੇ ਜੰਮੂ ਕਸ਼ਮੀਰ ਦੇ ਦੌਰੇ ਤੇ ਗਏ ਸਨ ਅਤੇ ਉਹਨਾਂ ਦੀ ਇੱਕ ਤਸਵੀਰ ਵਾਇਰਲ ਹੁੰਦੀ ਹੈ ਜਿਸ ਵਿੱਚ ਉਹ ਬੀਜੇਪੀ ਦੇ ਵਰਕਰਾਂ ਦੇ ਨਾਲ ਬੈਠੇ ਨਜ਼ਰ ਆਉਂਦੇ ਨੇ ਅਤੇ ਪਿੱਛੇ ਹੀ ਉਹਨਾਂ ਦਾ ਬੀਜੇਪੀ ਦੇ ਪਾਰਟੀ ਦਾ ਫਲੈਗ ਲੱਗਾ ਹੁੰਦਾ, ਝੰਡਾ ਲੱਗਾ ਹੁੰਦਾ। ਉਸ ਤੋਂ ਬਾਅਦ ਅਕਾਲੀ ਦਲ ਦੇ ਲੀਡਰਾਂ ਨੇ ਵੀ ਇਹ ਐਲੀਗੇਸ਼ਨ ਸ਼ੁਰੂ ਕਰ ਦਿੱਤੇ ਨੇ, ਜੋ ਇਹ ਬਾਗੀ ਧੜਾ ਬਣਿਆ ਗਿਆ, ਜੋ ਸੁਧਾਰ ਲਹਿਰ ਸ਼ੁਰੂ ਸ਼੍ਰੋਮਣੀ ਸੁਧਾਰ ਲਹਿਰ ਸ਼ੁਰੂ ਕੀਤੀ ਗਈ ਹੈ, ਇਹ ਪੰਜਾਬ ਵਿੱਚ ਪਾੜਾ ਪਾਉਣ ਲਈ ਸ਼ੁਰੂ ਕੀਤੀ ਗਈ ਸੀ, ਅਕਾਲੀ ਦਲ ਵਿੱਚ ਪਾੜਾ ਪਾਉਣ ਲਈ ਸ਼ੁਰੂ ਕੀਤੀ ਗਈ ਸੀ। ਉਹਨਾਂ ਦਾ ਇਹ ਐਲੀਗੇਸ਼ਨ ਹੈ ਕਿ ਇਹ ਜੋ ਬਾਗੀ ਧੜੇ ਦੇ ਲੀਡਰ ਨੇ ਉਹ ਆਰਐਸਐਸ ਤੇ ਬੀਜੇਪੀ ਦੇ ਨਾਲ ਹੀ ਜੁੜੇ ਹੋਏ ਨੇ, ਉਹਨਾਂ ਦੇ ਕਹਿਣ ਤੇ ਹੀ ਉਹਨਾਂ ਨੇ ਅਕਾਲੀ ਦਲ ਵਿੱਚ ਜੋ ਪਾੜਾ ਪਾਇਆ ਗਿਆ ਹੈ ਅਤੇ ਹੁਣ ਇੱਕੋ ਇੱਕ ਮਕਸਦ ਹੈ ਕਿ ਬੀਜੇਪੀ ਨੂੰ ਪੰਜਾਬ ਵਿੱਚ ਸਪੋਰਟ ਕਰਨਾ। ਲੇਕਿਨ ਉਸ ਤੋਂ ਬਾਅਦ ਪ੍ਰੋਫੈਸਰ ਚੰਦੂਮਾਜਰਾ ਵੱਲੋਂ ਕੋਈ ਸਪਸ਼ਟੀਕਰਨ ਤਾਂ ਨਹੀਂ ਆਇਆ, ਲੇਕਿਨ ਇਸ ਤੇ ਇਹ ਕੁਐਸਚਨ ਜ਼ਰੂਰ ਉੱਠਦਾ ਜੀ, ਜਦੋਂ ਇੱਕ ਅਕਾਲੀ ਦਲ ਵਿੱਚ ਦੋ ਪਾੜ ਹੋ ਜਾਂਦੇ ਨੇ ਅਤੇ ਦੋਨੇ ਹੀ ਗਰੁੱਪ ਇੱਕ ਦੂਜੇ ਦੇ ਕਾਫੀ ਸੀਰੀਅਸ ਐਲੀਗੇਸ਼ਨਸ ਵੀ ਲਗਾਉਂਦੇ ਨੇ, ਸੁਖਬੀਰ ਸਿੰਘ ਬਾਦਲ ਤੇ ਵੀ ਕਈ ਐਲੀਗੇਸ਼ਨ ਲਗਾਏ ਜਾਂਦੇ ਨੇ ਅਤੇ ਉਹ ਪਲਟਵਾਰ ਵੀ ਕਰਦੇ ਨੇ, ਲੇਕਿਨ ਉਸ ਦੇ ਦੌਰਾਨ ਹੀ ਜਦੋਂ ਸੀਨੀਅਰ ਲੀਡਰ ਆਪਣਾ ਧੜਾ ਬਣਾ ਲਿਆ ਜਾਂਦਾ ਹੈ ਅਤੇ ਉਹ ਗੱਲਾਂ ਕਰਦੇ ਨੇ ਕਿ ਹੁਣ ਪੰਥ ਵਿੱਚ ਸੁਧਾਰ ਦੀ ਲੋੜ ਹੈ ਅਤੇ ਸ਼੍ਰੋਮਣੀ ਸੁਧਾਰ ਲਹਿਰ ਵੀ ਚਲਾਉਣ ਦੀ ਗੱਲ ਕਰਦੇ ਨੇ ਅਤੇ ਕਹਿੰਦੇ ਨੇ ਕਿ ਅਸੀਂ ਆਪਣੇ ਲੀਡਰ ਨਾਲ ਜੋੜਨੇ ਤਾਂ ਕਿ ਪੰਜਾਬ ਵਿੱਚ ਦੁਬਾਰਾ ਪੰਥ ਨੂੰ ਸਟਰੋਂਗ ਕੀਤਾ ਜਾ ਸਕੇ। ਲੇਕਿਨ ਉਸੇ ਸਮੇਂ ਵਿੱਚ ਉਹਨਾਂ ਦੀ ਤਸਵੀਰ ਬੀਜੇਪੀ ਦੇ ਫਲੈਗ ਦੇ ਨਾਲ, ਬੀਜੇਪੀ ਦੇ ਵਰਕਰਾਂ ਦੇ ਨਾਲ ਜੰਮੂ ਕਸ਼ਮੀਰ ਵਿੱਚ ਵਾਇਰਲ ਹੋ ਜਾਂਦੀ ਹੈ। ਉਸ ਤੇ ਵੱਡੇ ਸਵਾਲ ਤਾਂ ਉੱਠਦੇ ਹੀ ਨੇ। ਤੇ ਆਓ ਇਸ ਗੰਭੀਰ ਮੁੱਦੇ ਤੇ ਹੁਣ ਸਾਡੇ ਕਾਲਰ ਵੀ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ। ਹੁਣ ਇਸ ਗੰਭੀਰ ਮੁੱਦੇ ਤੇ ਸਾਡੇ ਨਾਲ Gurpartap Singh Wadala ਜੀ, ਸੀਨੀਅਰ ਲੀਡਰ ਵੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਡਾਲਾ ਸਾਹਿਬ, ਤੁਹਾਡਾ ਅਕਾਲ ਚੈਨਲ ਤੇ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਲ ਸਾਹਿਬ, ਸਾਰਿਆਂ ਦਾ, ਤੁਹਾਡੀ ਸਾਰੀ ਅਕਾਲ ਚੈਨਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ ਵਡਾਲਾ ਸਾਹਿਬ, ਜਿਵੇਂ ਹੁਣ ਆਪਾਂ ਦੇਖ ਹੀ ਰਹੇ ਹਾਂ ਕਿ ਪ੍ਰੋਫੈਸਰ ਚੰਦੂਮਾਜਰਾ ਜੀ ਜੋ ਜੰਮੂ ਕਸ਼ਮੀਰ ਵਿੱਚ ਜਾ ਰਹੇ ਨੇ ਤੇ ਉੱਥੇ ਹੀ ਬੀਜੇਪੀ ਨਾਲ ਕੈਂਪੇਨ ਕਰਦੇ ਵੀ ਨਜ਼ਰ ਆਉਂਦੇ ਨੇ। ਦੂਜੇ ਪਾਸੇ ਹੁਣ ਜੋ ਆਪਣੇ ਅਕਾਲੀ ਲੀਡਰ ਨੇ ਸੀਨੀਅਰ, ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਆਪਣੇ ਗਰੁੱਪ ਦੇ, ਜੋ ਤੁਹਾਡਾ ਗਰੁੱਪ ਹੈ, ਉਹਨਾਂ ਸਿੱਧੇ ਸਿੱਧੇ ਆਰਐਸਐਸ ਤੇ ਬੀਜੇਪੀ ਨਾਲ ਸੰਬੰਧ ਨੇ।
ਮਾਲ ਸਾਹਿਬ, ਇੱਦਾਂ ਜੀ ਵੀ ਜਿਹੜਾ ਪ੍ਰੋਫੈਸਰ ਚੰਦੂਮਾਜਰਾ ਜੀ ਦਾ ਉੱਥੇ ਜਾਣਾ, ਉਹ ਉਸ ਕਿਸੇ ਇਵੈਂਟ ਵਿੱਚ ਉਹਨਾਂ ਦਾ ਨਿੱਜੀ ਮਸਲਾ ਸੀਗਾ, ਉਹ ਨਿੱਜੀ ਤੌਰ ਤੇ ਗਏ ਆ।
ਜੀ ਜੀ
ਉਹਨਾਂ ਨੂੰ ਕਿਸੇ ਨੇ ਨਿਮੰਤਰਣ ਦਿੱਤਾ ਸੀ ਜੰਮੂ ਦੀ ਕਿਸੇ ਆਪਣੇ ਸੰਸਥਾ ਨੇ, ਤੇ ਚਲੋ ਉੱਥੇ ਚਲੇ ਗਏ, ਮੁੜ ਕੇ ਦਫ਼ਤਰ ਚਲੇ ਗਏ, ਜਿਸ ਦਫ਼ਤਰ ਦੇ ਪਿੱਛੇ ਬੀਜੇਪੀ ਦਾ ਸਿੰਬਲ ਦਾ ਉੱਥੇ ਬੈਨਰ ਲੱਗਾ ਸੀਗਾ।
ਜੀ ਜੀ ਜੀ।
ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਬੜੀ ਸਪਸ਼ਟ ਇਹ ਜਿਹੜਾ ਉਹਨਾਂ ਦੀ ਵਿਚਾਰ ਆ, ਉਹਨਾਂ ਦੀ ਪੋਜੀਸ਼ਨ ਇਹ ਆ ਇਸ ਆਪਣੇ ਇਲੈਕਸ਼ਨ ਨੂੰ ਲੈ ਕੇ ਜਿਹੜੀ ਆਪਣੀ ਗੁਆਂਢੀ ਸੂਬਿਆਂ 'ਚ ਹੋ ਰਹੀ ਆ, Jammu and Kashmir ਤੇ ਹਰਿਆਣੇ ਵਿੱਚ, ਕਿ ਅਸੀਂ ਕਿਸੇ ਪਾਰਟੀ ਦਾ ਕੋਈ ਸਮਰਥਨ ਨਹੀਂ ਕਰ ਰਹੇ।
ਜੀ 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 ਜੀ।
ਤੇ ਇਹ ਪਾਰਟੀ ਫੋਰਮ ਤੇ ਡਿਸਕਸ ਹੋ ਕੇ ਇਹ ਡਿਸਾਈਡ ਹੋਇਆ ਸੀਗਾ ਹੁਣ ਚੰਦੂਮਾਜਰਾ ਜੀ ਕਿਸੇ ਕੋਈ ਕਈ ਲੀਡਰਾਂ ਦੇ ਨਿੱਜੀ ਸੰਬੰਧ ਹੈਗੇ ਆ ਕਈ ਲੀਡਰ ਆਪਣੇ ਇੰਡੀਅਨ ਨੈਸ਼ਨਲ ਲੋਕ ਦਲ ਦੀ ਕੰਪੇਨ 'ਚ ਗਏ ਹਰਿਆਣੇ 'ਚ ਕੋਈ ਚਲੋ ਕਿਸੇ ਹੋਰ ਪਾਰਟੀ ਚਲੇ ਗਿਆ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੂੰ ਉਸ ਦਫ਼ਤਰ ਸੱਦਿਆ ਗਿਆ ਤੇ ਇਹ ਤਾਂ ਸਿਰਫ ਉਹਨਾਂ ਨੂੰ ਉੱਥੇ ਦਫ਼ਤਰ ਮਿਲਣ ਗਏ ਸੀ ਪਰ ਚਲੋ ਇਹਨਾਂ ਨੇ ਜੋ ਉੱਥੇ ਕਿਹਾ ਉਹ ਲੋਕਾਂ ਨੇ ਸਾਰੇ ਸਾਹਮਣੇ ਆ ਗਿਆ।
ਜੀ। ਜੀ, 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 ਜੀ।
ਬਟ ਸਾਡੀ ਜਿਹੜੀ ਆਪਣੇ ਲਾਈਨ ਹੈ ਜਾਂ ਸਾਡਾ ਜਿਹੜਾ ਆਪਣੇ ਹੈਗੀ ਆ ਵਿਚਾਰ ਫੈਸਲਾ ਹੈ ਵੀ ਅਸੀਂ ਸਾਰੀਆਂ ਪਾਰਟੀਆਂ ਤੋਂ ਦੂਰ ਹੋ ਕੇ ਰਹਿਣਾ ਆ।
ਜੀ
ਕਿਸੇ ਸਾਡਾ ਕਿਸੇ ਪਾਰਟੀ ਦੇ ਨਾਲ, ਜਿਹੜੀਆਂ ਕੇਂਦਰ ਦੀਆਂ ਪਾਰਟੀਆਂ ਬੀਜੇਪੀ ਆ ਜਾਂ ਕਾਂਗਰਸ ਆ, ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ ਗਾ।
ਜੀ ਜੀ।
ਤੇ ਇਸ ਨੂੰ ਲੈ ਕੇ ਜਿਹੜਾ ਮੀਡੀਆ ਦੇ ਵਿੱਚ ਗੱਲ ਉੱਠੀ ਆ, ਇਹ ਅਸੀਂ ਜ਼ਰੂਰ ਪ੍ਰੋਫੈਸਰ ਚੰਦੂਮਾਜਰਾ ਜੀ ਤੋਂ ਇਹਦਾ ਸਪਸ਼ਟੀਕਰਨ ਲੈਣਾ ਆ, ਇਹਦੀ ਕਲੈਰੀਫਿਕੇਸ਼ਨ ਲੈਣੀ ਆ, ਤਾਂ ਕਿ ਗੱਲ ਚੰਗੀ ਤਰ੍ਹਾਂ ਉਹਦੀ ਘੋਖ ਕਰ ਸਕੀਏ।
ਜੀ, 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 ਜੀ ਜੀ।
ਉਸ ਤੋਂ ਬਾਅਦ ਫਿਰ ਜਿਹੜਾ ਅਗਲਾ ਨਿਰਣਾ ਹੈ ਕੀ ਹੋਊਗਾ, ਉਹ ਤੋਂ ਬਾਅਦ ਉਹਦਾ ਆਪਣੇ ਵਿਚਾਰ ਕਰਾਂਗੇ, ਫੈਸਲਾ ਲਵਾਂਗੇ।
ਜੀ। ਵਡਾਲਾ ਜੀ, ਇਸ ਰਿਗਾਰਡਿੰਗ ਕਿਉਂਕਿ ਫੋਟੋਸ ਆਈਆਂ ਨੂੰ ਵੀ ਇੱਕ ਦਿਨ ਹੋ ਗਿਆ, ਹੱਲੇ ਤੱਕ ਕੋਈ ਪ੍ਰੋਫੈਸਰ ਸਾਹਿਬ ਚੰਦੂਮਾਜਰਾ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ ਜੀ ਇਸ ਮੁੱਦੇ ਤੇ ਹੀ?
ਅੱਜ ਹੀ ਹੋ ਗਈ ਸੀ ਸਵੇਰੇ ਗੱਲਬਾਤ ਜੀ, ਜਦੋਂ ਸਾਰਿਆਂ ਦੇ ਧਿਆਨ ਵਿੱਚ ਆਇਆ ਇਹ ਇਸ਼ੂ ਤੇ ਉਹਨਾਂ ਨੇ ਆਪਣੇ ਵੱਲੋਂ ਕੋਈ, ਚਲੋ ਉਹਨਾਂ ਨੇ ਆਪਣੀ ਕੋਈ ਸਪਸ਼ਟੀਕਰਨ ਆਪਣੇ ਤੌਰ ਤੇ ਵੀ ਦਿੱਤਾ ਆ, ਲੇਕਿਨ ਉਹੀ ਉਹਨਾਂ ਨੇ ਕਿਹਾ ਵੀ ਮੈਂ ਇੱਕ ਪਰਸਨਲ ਇਨਵੀਟੇਸ਼ਨ ਤੇ ਗਿਆ ਸੀਗਾ ਕਿਸੇ ਸੰਸਥਾ ਵੱਲੋਂ, ਤੇ ਉਹਨਾਂ ਨੇ ਉੱਥੇ ਜਿਹੜੀ ਗੱਲ ਬੀਜੇਪੀ ਦੇ ਮੁਤਲਕ ਕਹੀ ਆ ਵੀ ਬੀਜੇਪੀ ਨੇ ਕਈ ਪੰਜਾਬ ਦੇ ਸਿੱਖਾਂ ਦੇ ਆਪਣੇ ਮਸਲਿਆਂ 'ਚ ਉਹਨਾਂ ਨੇ ਆਪਣੇ ਫੈਸਲੇ ਲਏ ਆ, ਚਲੋ ਉਹ ਤਾਂ ਇੱਕ ਵੱਖਰਾ ਚੈਪਟਰ ਆ, ਲੇਕਿਨ ਇਲੈਕਸ਼ਨਾਂ ਨੂੰ ਲੈ ਕੇ ਮਤਲਬ ਆਪਣੀ ਜਿਹੜੀਆਂ ਸ਼੍ਰੋਮਣੀ ਅਕਾਲੀ ਦਲ ਅਕਾਲੀ ਦਲ ਸੁਧਾਰ ਲਹਿਰ ਦਾ ਜਿਹੜਾ ਪੱਖ ਬਿਲਕੁਲ ਕਲੀਅਰ ਐਂਡ ਸਪਸ਼ਟ ਹੈਗਾ ਆ ਬਈ ਸਾਡਾ ਬੀਜੇਪੀ ਦੇ ਨਾਲ ਕੋਈ ਇਹਨਾਂ ਇਲੈਕਸ਼ਨਾਂ ਵਿੱਚ ਕੋਈ ਸਾਡਾ ਉਹਦੇ ਨਾਲ ਰਾਬਤਾ ਨਹੀਂ, ਕੋਈ ਸਾਡਾ ਸੰਬੰਧ ਨਹੀਂ।
ਜੀ ਜੀ ਜੀ, ਜੀ ਜੀ, ਜੀ ਜੀ, ਜੀ, ਜੀ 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 ਜੀ, ਠੀਕ ਹੈ ਜੀ, ਲੇਕਿਨ ਵਡਾਲਾ ਜੀ, ਇੱਥੇ ਗੱਲ ਹੈ ਕਿ ਜਦੋਂ ਇਹ ਫੋਟੋ ਆਉਂਦੀ ਹੈ, ਅਕਾਲੀ ਦਲ ਦੇ ਜੋ ਲੀਡਰ ਨੇ ਉਹ ਨਿਸ਼ਾਨਾ ਬਣਾਉਣਾ ਸ਼ੁਰੂ ਕਰ ਦਿੰਦੇ। ਉਹ ਕਹਿੰਦੇ ਨੇ ਕਿ ਇਹ ਇਹ ਫੋਟੋਜ਼ ਤੋਂ ਕਲੀਅਰ ਹੁੰਦਾ ਹੈ ਕਿ ਜੋ ਤੁਹਾਡੀ ਇਹ ਲਹਿਰ ਤੁਸੀਂ ਬਣਾਈ ਗਈ ਹੈ, ਜੋ ਪਾਰਟੀ ਵਿੱਚ ਪਾੜਾ ਪਾਇਆ ਗਿਆ ਸੀਗਾ, ਤੋੜੀ ਗਈ ਹੈ, ਉਹ ਜਾਣ ਕੇ ਤੋੜੀ ਗਈ ਸੀ ਬੀਜੇਪੀ ਦੇ ਜਾਂ ਆਰਐਸਐਸ ਦੇ ਇਸ਼ਾਰਿਆਂ ਤੇ। ਤੁਹਾਡਾ ਸਿਰਫ ਇਹੀ ਮਕਸਦ ਹੈ ਕਿ ਤੁਸੀਂ ਬੀਜੇਪੀ ਨੂੰ ਬੈਨੀਫਿਟ ਦੇਣਾ ਚਾਹੁੰਦੇ ਹੋ ਪੰਜਾਬ ਵਿੱਚ।
ਇੱਦਾਂ ਜੀ, ਇਹ ਤਾਂ ਗੱਲਾਂ ਬੜੀਆਂ ਖੋਖਲੀਆਂ ਆ, ਹੋਲੋ ਗੱਲਾਂ ਨੇ ਜਿਹੜੀਆਂ ਨੇ ਆਖੀਆਂ ਕਰਕੇ ਬੀਜੇਪੀ ਦੇ ਨਾਲ ਅਕਾਲੀ ਦਲ ਦਾ ਬਹੁਤ ਸਾਲ, ਪੰਦਰਾਂ ਸਾਲ ਉਹਨਾਂ ਦੇ ਨਾਲ ਅਲਾਇੰਸ ਰਿਹਾ।
ਜੀ, ਜੀ,
ਸਰਕਾਰ ਇੱਥੇ ਬੀਜੇਪੀ ਨਾਲ ਆਪਣੇ ਅਕਾਲੀ ਦਲ ਦੀ ਸਾਂਝੀ ਸੀਗੀ, ਉਦੋਂ ਤਾਂ ਕਿਸੇ ਵੀ ਲੀਡਰ ਨੇ ਆਖਿਆ ਨਹੀਂ ਕਿ ਅਕਾਲੀ ਦਲ ਦਾ ਜਿਹੜਾ ਹੈਗਾ ਏਜੰਡਾ ਆਰਐਸਐਸ ਵੱਲੋਂ ਆਪਣੇ ਬਣਾਇਆ ਜਾਂਦਾ ਹੈ ਜਾਂ ਆਰਐਸਐਸ ਅਕਾਲੀ ਦਲ ਨੂੰ ਚਲਾ ਰਹੀ ਹੈ। ਆਰਐਸਐਸ ਇੱਕ ਉਹਨਾਂ ਦਾ ਆਪਣਾ ਹੈਗਾ ਰਾਜਸੀ ਵਿੰਗ ਆ ਬੀਜੇਪੀ ਦਾ, ਪਰ ਜਿਹੜਾ ਇਹ ਸਮਾਜਿਕ ਵਿੰਗ ਆ। ਤੇ ਪਰ ਜੇ ਉਦੋਂ ਬੀਜੇਪੀ ਨਾਲ ਨੌ ਮਾਸ ਦਾ ਰਿਸ਼ਤਾ ਸੀ, ਉਦੋਂ ਕਿਸੇ ਨੇ ਨਹੀਂ ਉਂਗਲ ਚੱਕੀ। ਅੱਜ because ਇਹ ਪੁਰਾਣੀ ਜਿਹੜੀ ਹੈ ਨਾ ਇਹਨਾਂ ਦੇ ਸੁਭਾਅ ਆ, ਇਹ ਪੁਰਾਣੀਆਂ ਹੀ ਗੱਲਾਂ ਜਿਹੜੀਆਂ ਪਹਿਲਾਂ ਹੀ ਸ਼ੁਰੂ ਤੋਂ ਕਰਦੇ ਆ ਰਹੇ ਨੇ ਇਹ ਆਪਣੇ ਅਕਾਲੀ ਦਲ ਦੇ ਖਾਸ ਤੌਰ ਤੇ ਲੀਡਰ। ਜਦੋਂ ਕਾਂਗਰਸ ਦਾ ਰਾਜ ਹੁੰਦਾ ਉਦੋਂ ਕਹਿੰਦੇ ਕਾਂਗਰਸ ਦੇ ਨਾਲ ਇਹਨਾਂ ਦਾ ਸੰਬੰਧ ਆ, ਤੇ ਜਦੋਂ ਆਪਣੇ ਬੀਜੇਪੀ ਦਾ ਬੀਜੇਪੀ ਨਾਲ ਲਾ ਦਿੰਦੇ ਆ। ਮੈਂ ਤਾਂ ਇਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਸਿੱਖਾਂ ਦੇ ਪੋਲੀਟੀਕਲ ਇਸ਼ੂਜ਼ ਨੇ, ਪੰਜਾਬ ਦੇ ਮਸਲੇ ਆ, ਜਾਂ ਜਿਸ ਗੱਲ ਨੂੰ ਲੈ ਕੇ ਸਿੱਖ ਪੰਥ ਅੱਜ ਬੀਜੇਪੀ ਤੋਂ ਵੀ ਦੂਰੀ ਬਣਾ ਕੇ ਬੈਠਾ ਆ, ਚਾਹੇ ਕਿਸਾਨੀ ਆਪਣੇ ਮੰਗਾਂ ਵੀ ਹਨ ਜਾਂ ਸਾਡੇ ਪੰਥ ਦੇ ਜਿਹੜੇ ਬੰਦੀ ਸਿੰਘਾਂ ਦੇ ਜਾਂ ਹੋਰ ਸਾਡੇ ਨਾਲ ਜਿਹੜਾ ਆਪਣਾ ਧੱਕਾ ਹੋਇਆ, ਵਿਸ਼ਵਾਸਘਾਤ ਹੋਇਆ, ਉਹਨਾਂ ਨੂੰ ਲੈ ਕੇ ਬੀਜੇਪੀ ਦਾ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਅਫੇਅਰਸ ਦੇ ਵਿੱਚ ਕਿਸੇ ਮਸਲੇ 'ਚ ਕੋਈ ਉਹਨਾਂ ਦਾ ਲੈਣ ਦੇਣ ਨਹੀਂ, ਨਾ ਆਰਐਸਐਸ ਦਾ ਆ। ਇਹ ਤਾਂ ਠੀਕ ਆ, ਮੈਂ ਕਹਿੰਦਾ ਨਿੱਜੀ ਸੰਬੰਧ ਬਹੁਤ ਸਾਰਿਆਂ ਦੇ ਕਈ ਪਾਰਟੀਆਂ ਨਾਲ ਹੋਣਗੇ, ਉਹ ਤਾਂ ਆਪਣੇ ਤੌਰ ਤੇ ਆਪ ਉਸ ਗੱਲ ਦਾ ਜਵਾਬ ਦੇਣ ਜਿਹੜੇ ਲੀਡਰ ਦੇ ਜਿਹਨਾਂ ਦੇ ਸੰਬੰਧ ਆ। ਪਰ ਜੇ ਤੁਸੀਂ ਇੱਕ ਇੱਕ ਤਰ੍ਹਾਂ ਦਾ ਇਲਜ਼ਾਮ ਲਾਓਗੇ, ਤੁਸੀਂ ਐਲੀਗੇਸ਼ਨ ਲਾਓਗੇ ਕਿ ਇਹ ਤਾਂ ਆਪਣੇ ਫਲਾਨੀ ਇਹਨਾਂ ਨੂੰ ਸੰਸਥਾ ਚਲਾ ਰਹੀ ਆ, ਇਹ ਬਿਲਕੁਲ ਗਲਤ ਆ। ਕਰਕੇ ਆਲਰੇਡੀ ਤੁਸੀਂ ਅਕਾਲੀ ਦਲ, ਸਮੁੱਚਾ ਸ਼੍ਰੋਮਣੀ ਅਕਾਲੀ ਦਲ ਉਸ ਸੰਸਥਾ ਦੇ ਨਾਲ, ਉਸ ਪਾਰਟੀ ਦੇ ਨਾਲ ਬਹੁਤ ਲੰਬਾ ਸਮਾਂ ਭਾਈਵਾਲ ਰਿਹਾ ਆ, ਤੇ ਹੁਣ ਦੂਜੇ ਤੇ ਉਂਗਲ ਚੱਕਣੀ, ਤੁਸੀਂ ਆਪਣੀ ਆਪਣਾ ਜਿਹੜਾ ਨਾ ਖੋਖਲਾਪਨ ਜਾਂ ਜਿਹੜੀ ਤੁਹਾਡੀ ਆਪਣੀ ਤੁਹਾਡੇ ਕੋਲ ਹੋਰ ਕੋਈ ਆਪਣੇ ਵਿਚਾਰਧਾਰਕ ਤੌਰ ਤੇ ਤੁਹਾਡੇ ਕੋਲ ਕੁਝ ਹੋਰ ਕਹਿਣ ਨੂੰ ਹੈ ਨਹੀਂਗਾ।
ਜੀ।
ਤੇ ਜਿਹੜੀਆਂ ਆਪਣੇ ਤੋਂ ਗਲਤੀਆਂ ਹੋਈਆਂ, ਚਲੋ ਸਾਰਾ ਆਪਣੇ ਦਾ ਉਹਨਾਂ ਗਲਤੀਆਂ ਦਾ ਸੰਤਾਪ ਸਾਰੇ ਸਿੱਖ ਪੰਥ ਨੇ ਭੁਗਤਿਆ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਢਾਹ ਲੱਗੀ ਆ ਜਿਸ ਜਿਸ ਗਲਤੀਆਂ ਕਰਕੇ, ਜਿਹਨਾਂ ਫੈਸਲਿਆਂ ਕਰਕੇ ਸਿੱਖਾਂ ਨੇ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ, ਆਈਸੋਲੇਸ਼ਨ ਸਾਨੂੰ ਫੇਸ ਕਰਨੀ ਪੈ ਰਹੀ ਆ ਪੰਥ ਤੋਂ, ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਜਮਾਤ ਆ ਆਪਣੇ ਪੰਥ ਦੀ। ਤੇ ਇਹ ਇਹਨਾਂ ਗੱਲਾਂ ਨੂੰ ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ, ਨਾ ਕਿ ਏਦਾਂ ਦੀ ਗੱਲਾਂ ਕਰਕੇ ਤਾਂ ਇਹ ਮਤਲਬ ਨਾ ਕਿਸੇ ਦੇ ਨੰਬਰ ਬਣਾਉਣ ਵਾਲੀ ਗੱਲ ਨਹੀਂ ਹੈਗੀ। ਠੀਕ ਆ, ਚੰਦੂਮਾਜਰਾ ਜੀ ਇਸ ਗੱਲ ਦਾ ਸਪਸ਼ਟੀਕਰਨ ਦੇਣਗੇ, ਉਹ ਅਸੀਂ ਵਿਚਾਰਾਂਗੇ। ਠੀਕ ਆ, ਸਿਆਣੇ ਲੀਡਰ ਆ, ਸੂਝਵਾਨ ਆ, ਉਹਨਾਂ ਦਾ ਤਜਰਬਾ ਆ, ਕੀ ਲੋੜ ਸੀ ਜਾਣ ਦੀ, ਕਿਉਂ ਗਏ, ਆਪਣੇ ਇਹ ਕੀ ਕਾਰਨ ਨੇ, ਇਹ ਸਾਰੀ ਗੱਲ ਵਿਚਾਰਾਂਗੇ ਅਸੀਂ। ਪਰ ਇਹਦਾ ਮਤਲਬ ਇਹ ਨਹੀਂ ਵੀ ਇੱਕ ਕੈਂਡੀਡੇਟ ਜਾਂ ਇੱਕ ਵਿਅਕਤੀ ਦੇ ਦਫ਼ਤਰ ਜਾ ਕੇ ਬਹਿ ਗਏ ਤੇ ਆਰਐਸਐਸ ਦਾ ਇਹਦੇ ਤੇ ਸਾਡੇ ਤੇ ਕੋਈ ਆਪਣੇ ਦਬਾਅ ਆ ਜਾਂ ਸਾਡੇ ਤੇ ਕੋਈ ਇਨਫਲੂਐਂਸ ਆ, ਇਹ ਬਿਲਕੁਲ ਗੱਲ ਗਲਤ ਆ, ਨਾ ਕੋਈ ਇਹਨੂੰ ਸਾਬਤ ਕਰ ਸਕਿਆ। ਜਿਹੜਾ ਬੰਦਾ ਕਹਿੰਦਾ ਆ ਉਹਦੇ ਕੋਲ ਆਪਣੇ ਵਾਸਤੇ ਕਹਿਣ ਨੂੰ ਕੁਛ ਹੈ ਨਹੀਂ, ਤਾਂ ਹੀ ਉਹ ਇਹ ਸਿੱਧਾ ਪੱਧਰਾ ਏਦਾਂ ਦੀ ਗੱਲ ਕਹਿ ਕੇ ਤੇ ਆਪਣਾ ਜਿਹੜਾ ਹੈਗਾ ਆ ਉਹ ਜਿਹੜੀ ਆਪਣਾ ਪੱਖ ਉਹਨੂੰ ਲੁਕਾਉਣਾ ਚਾਹੁੰਦੇ ਨੇ, ਜਿਹੜਾ ਪੱਖ ਉਹਨਾਂ ਦਾ ਬਹੁਤ ਸੀਰੀਅਸ ਹੈ, ਬੜਾ ਗੰਭੀਰ ਆ।
ਜੀ।
ਵਡਾਲਾ ਜੀ, ਇੱਥੇ ਇੱਕ ਹੋਰ ਤੁਹਾਨੂੰ ਪੁੱਛਦੇ ਆ ਕਿ ਜੋ ਹੁਣ ਹਰਿਆਣਾ ਦੀ ਇਲੈਕਸ਼ਨਸ ਨੇ ਜਾਂ ਆਪਣੇ ਪੰਜਾਬ ਵਿੱਚ ਹੀ ਬਾਈ ਪੋਲਸ ਹੋਣੀਆਂ ਨੇ ਜਾਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਉਸ ਦੇ ਵਿੱਚ ਤੁਹਾਡਾ ਕੀ ਸਟੈਂਡ ਹੈ ਜੀ? ਹੁਣ ਤੁਸੀਂ ਕਿਸੇ ਨੂੰ ਅਲਾਈਅੰਸ ਦਓਗੇ, ਆਪਣੀ ਸਪੋਰਟ ਦਓਗੇ ਜਾਂ ਫਿਰ ਕੀ ਹੈ ਜੀ ਪਾਰਟੀ ਦਾ?
ਜਿਹੜਾ ਤਾਂ ਜੀ ਤੁਸੀਂ ਪਹਿਲਾਂ ਕੀਤੀ ਗੱਲ ਬਾਈ ਇਲੈਕਸ਼ਨ ਦੀ, ਬਾਈ ਇਲੈਕਸ਼ਨ ਵਿੱਚ ਜਿਹੜਾ ਕੋਈ ਕਾਮਨ ਪੰਥਕ ਕੈਂਡੀਡੇਟ ਆਊਗਾ ਜਿਹਨੂੰ ਸਾਰਾ ਪੰਥ ਪ੍ਰਵਾਨ ਕਰੂਗਾ, ਅਸੀਂ ਉਹ ਤੇ ਵਿਚਾਰ ਕਰਾਂਗੇ।
ਜੀ, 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 ਠੀਕ ਹੈ ਜੀ।
ਤੇ ਉਹਦਾ ਸਾਡਾ ਅਸੀਂ ਆਪਣੇ ਤੌਰ ਤੇ ਨਹੀਂ ਇਲੈਕਸ਼ਨ ਬਾਈ ਇਲੈਕਸ਼ਨ ਲੜਨੀਆਂ ਜਿਹੜੀ ਗੱਲ ਹੈਗੀ ਪੰਚਾਇਤਾਂ ਦੀ ਇਲੈਕਸ਼ਨ ਦੀ, ਇਹ ਤਾਂ ਪਾਰਟੀਆਂ ਤੋਂ ਆਪਣੇ ਉੱਪਰ ਉੱਠ ਕੇ ਲੜੀ ਜਾ ਰਹੀ ਆ, ਕੋਈ ਇਹਦੇ ਵਿੱਚ ਸਿੰਬਲ ਤੇ ਨਹੀਂ, ਕੋਈ ਪਾਰਟੀ ਲੈਵਲ ਤੇ ਨਹੀਂ, ਧੜਿਆਂ ਦੀ ਇਲੈਕਸ਼ਨ ਹੁੰਦੀ ਆ।
ਜੀ। ਜੀ, ਜੀ,
ਜਿਹੜਾ ਬੰਦਾ ਚੰਗਾ ਪਿੰਡ ਵਾਸਤੇ ਕੰਮ ਕਰ ਸਕਦਾ, ਸੇਵਾ ਕਰ ਸਕਦਾ, ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲ ਸਕਦਾ ਆ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਪਿੰਡ ਨੂੰ ਚੁਣਨਾ ਚਾਹੀਦਾ ਆ।
ਜੀ ਜੀ ਜੀ।
ਤੇ ਆਪਣੇ ਬਹੁਤੇ ਆਪਣੇ ਜ਼ਿਆਦਾ ਤੌਰ ਤੇ ਆਪਣੇ ਬਹੁਤਿਆਂ ਨੂੰ ਜੇ ਅਸੀਂ ਆਪਣੇ ਕਰੀਏ ਸੁਝਾਅ ਦਈਏ ਪਿੰਡਾਂ ਵਾਲਿਆਂ ਨੂੰ, ਤੇ ਉਹਨਾਂ ਨੂੰ ਸਰਬਸੰਮਤੀ ਕਰਨੀ ਚਾਹੀਦੀ ਆ ਤਾਂ ਕਿ ਖਰਚੇ ਖੁਰਚੇ ਤੋਂ ਤੇ ਹੋਰ ਆਪਣੇ ਜਿਹੜੀ ਹੈਗੀ ਆ ਇਸ ਆਪਣੇ ਲੜਾਈ ਤੋਂ ਬਚਿਆ ਜਾ ਸਕੇ।
ਜੀ ਜੀ, ਬਿਲਕੁਲ ਠੀਕ ਹੈ ਵਡਾਲਾ ਜੀ। ਜੀ ਜੀ ਵਡਾਲਾ ਜੀ, ਤੇ ਇੱਥੇ ਇੱਕ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਗੁਰਚਰਨ ਸਿੰਘ ਟੌਹੜਾ ਜੀ ਦਾ ਹੁਣੇ ਜਨਮ ਦਿਨ ਜਦੋਂ ਵਰਸੀ ਬਰਥਡੇ ਦੀ ਆਉਂਦੀ ਹੈ ਐਨੀਵਰਸਰੀ ਦੀ, ਤੇ ਉਸ ਸਮੇਂ ਚਰਚਾਵਾਂ ਉੱਠ ਰਹੀਆਂ ਨੇ ਕਿ ਤੁਹਾਡੀ ਵੀ ਜੋ ਨੇੜਤਾ ਹੈ ਅਕਾਲੀ ਦਲ ਨਾਲ ਵੱਧਦੀ ਜਾ ਰਹੀ ਹੈ, ਤੇ ਹੁਣ ਇਹ ਵੀ ਹੋ ਰਿਹਾ ਕਿ ਸ਼ਾਇਦ ਜੋ ਦੁਬਾਰਾ ਅਲਾਈਅੰਸ ਹੋ ਜਾਵੇ, ਜੋ ਤੁਹਾਡੀ ਸੁਧਾਰ ਲਹਿਰ ਤੇ ਅਕਾਲੀ ਦਲ ਦੁਬਾਰਾ ਇਕੱਠੇ ਹੋ ਜਾਣ।
ਦੇਖੋ ਗੱਲ ਇੱਦਾਂ ਜਿਵੇਂ ਪੰਥ ਵਿੱਚ ਏਕਤਾ ਮਾਹਲ ਸਾਹਿਬ ਹੁੰਦੀ ਰਹੀ ਆ, ਬਹੁਤ ਵਾਰੀ ਜਿਹੜੇ ਪੰਥਕ ਲੀਡਰ ਆ ਉਹ ਵੱਖਰੇ ਵੀ ਹੋਏ ਤੇ ਇਕੱਠੇ ਵੀ ਹੋਏ, ਠੀਕ ਹੈ ਜੀ।
ਜੀ, ਜੀ,
ਤੇ ਇਹਦੇ ਵਿੱਚ ਬੜੀਆਂ ਮਿਸਾਲਾਂ ਨੇ, ਬਹੁਤ ਆਪਣੇ ਲੰਬੇ ਸਮੇਂ ਤੋਂ ਆ, ਉੱਨੀ ਸੌ ਸੰਤਾਲੀ ਤੋਂ ਬਾਅਦ ਦੀਆਂ ਗੱਲਾਂ ਕਰੀਏ, ਚਲੋ ਉਦੋਂ ਵੀ ਏਦਾਂ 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 ਦਾ ਕਈ ਵਾਰੀ ਸਮਾਂ ਆਇਆ, ਪਰ ਜਿਹੜਾ ਹੁਣ ਪਿਛਲੇ ਆਪਣੇ ਸਮਿਆਂ 'ਚ ਜਦੋਂ ਟੌਹੜਾ ਸਾਹਿਬ ਜੁਦੇ ਹੋਏ, ਬਾਦਲ ਸਾਹਿਬ ਨਾਲੋਂ ਤਲਵੰਡੀ ਸਾਹਿਬ ਜੁਦੇ ਹੋਏ, ਆਪਣੇ ਅਕਾਲੀ ਦਲ ਨਾਲੋਂ ਬਰਨਾਲਾ ਸਾਹਿਬ ਦਾ ਵੱਖਰਾ ਗਰੁੱਪ ਬਣ ਗਿਆ, ਸੰਤ ਚਰਨ ਸਿੰਘ ਲੌਂਗੋਵਾਲ ਬਰਨਾਲਾ ਸਾਹਿਬ ਨਾਲ ਚਲੇ ਗਏ, ਬਰਨਾਲਾ ਸਾਹਿਬ ਵੀ ਇੱਕ ਵਾਰੀ ਜੁਦੇ ਹੋਏ।
ਜੀ, ਜੀ, ਜੀ
ਇਹ ਮਤਲਬ ਪੰਥ ਵਿੱਚ ਕਈ ਵਾਰੀ ਜਦੋਂ ਕਿ ਵਿਚਾਰਾਂ ਦਾ ਅੰਤਰ ਆਵੇ, ਮਤਭੇਦ ਆਵੇ, ਤਾਂ ਲੀਡਰ ਆਪਣਾ ਆਪਣਾ ਪੱਖ ਲੈ ਕੇ ਤੇ ਆਪਣੀ ਲਕੀਰ ਖਿੱਚ ਕੇ ਤੇ ਤੁਰ ਪੈਂਦੇ ਆ।
ਜੀ ਜੀ ਜੀ।
ਤੇ ਜਦੋਂ ਫਿਰ ਲੋੜ ਪਵੇ ਪੰਥ ਵਿੱਚ ਏਕੇ ਦੀ, ਪੰਥਕ ਏਕਤਾ ਦੀ, ਤੇ ਪੰਥ ਇਕੱਠਾ ਵੀ ਹੁੰਦਾ ਰਿਹਾ।
ਜੀ
ਤੇ ਅੱਜ ਸਮਾਂ ਮੰਗ ਕਰਦਾ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋਣਾ ਚਾਹੀਦਾ ਆ।
ਜੀ।
ਜਿਹੜਾ ਜਿਹੜੇ ਜਿੰਨੇ ਵੀ ਧੜੇ ਨੇ, ਜਿੰਨੇ ਵੀ ਪਾਰਟੀਆਂ ਕਹਿ ਲਓ ਜਾਂ ਲੀਡਰ ਨੇ, ਇਹਨਾਂ ਦਾ ਅਸਰ ਰਸੂਖ ਆ ਸੰਗਤਾਂ ਦੇ ਵਿੱਚ, ਤੇ ਜਿਹੜੇ ਇੱਕ ਵਿਚਾਰਧਾਰਾ ਨਾਲ ਹਮ ਖਿਆਲੀ ਨੇ, ਇੱਕ ਵਿਚਾਰਧਾਰਾ ਨਾਲ ਸਹਿਮਤ ਨੇ, ਮਤਲਬ ਉਹ ਨਹੀਂ ਵੀ ਵਿਚਾਰਧਾਰਾ ਵੱਖਰੀ ਵੱਖਰੀ ਹੋਵੇ, ਉਹ ਵਿਚਾਰਧਾਰਾ ਸਾਂਝੀ ਆ, ਸਾਂਝੀ ਜਿਹੜੀ ਹੈਗੀ ਆ ਸਰਬੱਤ ਦੇ ਭਲੇ ਵਾਲੀ ਆ, ਪੰਜਾਬ ਦੇ ਹਿੱਤਾਂ ਵਾਸਤੇ ਆ।
ਜੀ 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 ਜੀ, ਜੀ, ਮਤਲਬ ਵਡਾਲਾ ਜੀ, ਮਤਲਬ ਤੁਸੀਂ ਆਉਣ ਵਾਲੇ ਸਮੇਂ ਵਿੱਚ ਅਕਾਲੀ ਦਲ ਜੁਆਇਨ ਕਰ ਸਕਦੇ ਹੋ ਜੀ ਕਿ ਕਿੱਦਾਂ ਹੈ ਜੀ?
ਇਕਬਾਲ ਸਾਹਿਬ, ਇਹ ਤਾਂ ਚਲੋ ਇਹ ਤਾਂ ਬੜਾ ਨਾ, it is a very you can say ਆਪਣੇ ਆਊਟ ਆਫ ਟਾਈਮ ਕੁਐਸਚਨ ਆ ਵੀ ਹਜੇ ਆਪਾਂ ਸਮਾਂ ਨਹੀਂ ਉਹਦਾ ਤੇ ਉਹਨੂੰ ਉਹਨੂੰ ਹਜੇ ਆਪਾਂ ਇਸ ਕੁਐਸਚਨ ਨੂੰ ਆਪਾਂ ਐਡਰੈਸ ਨਹੀਂ ਕਰ ਸਕਦੇ, because ਇਹ ਮੈਂ ਤਾਂ ਤੁਹਾਨੂੰ ਸਮੁੱਚੇ ਪੰਥਕ ਏਕਤਾ ਦੀ ਗੱਲ ਕਰਦਾ ਆ।
ਜੀ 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 ਠੀਕ ਹੈ ਜੀ।
ਜਿਹੜੇ ਜਿਹੜੇ ਹਮਖਿਆਲੀ ਲੀਡਰ, ਜਿਨ੍ਹਾਂ ਦੇ ਖਿਆਲ ਰਲਦੇ ਆ, ਜਿਨ੍ਹਾਂ ਦੀ ਆਪਣੇ ਗੁਰਮਤਿ ਦੇ ਆਪਣੇ ਸਿਧਾਂਤ ਮੁਤਾਬਕ ਜਿਹੜੇ ਚੱਲਦੇ ਆ, ਜਿਹੜੇ ਆਪਣੀ ਨਿੱਜ ਪ੍ਰਸਤੀ ਨਹੀਂ ਰੱਖਦੇ, ਪੰਥ ਪ੍ਰਸਤੀ ਜਿਨ੍ਹਾਂ 'ਚ ਹੈਗੀ ਆ, ਜਿਹੜੇ ਸੱਚਾਈ ਇਮਾਨਦਾਰੀ ਨਾਲ ਕੰਮ ਕਰਦੇ ਆ, ਸੇਵਾ ਕਰਨ ਆਏ ਆ, ਉਹ ਸਾਰੇ ਲੀਡਰ ਇਕੱਠੇ ਹੋ ਸਕਦੇ ਆ।
ਜੀ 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 ਜੀ
ਤੇ ਪੰਜਾਬ ਚਾਹੁੰਦਾ ਕਿ ਅਕਾਲੀ ਦਲ ਤਕੜਾ ਹੋਵੇ, ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲੇ, ਸਾਰੇ ਪੰਜਾਬੀ ਚਾਹੁੰਦੇ ਆ ਕਰਕੇ ਇੱਕੋ ਤਾਂ ਆਪਣੀ ਜਿਹੜੀ ਹੈਗੀ ਆ ਨੁਮਾਇੰਦਗੀ ਕਰਨ ਵਾਲੀ ਜਮਾਤ ਆ।
ਜੀ ਜੀ
ਸੋ ਇਸ ਲਈ ਪੰਥ ਵਿੱਚ ਏਕਤਾ ਅੱਗੇ ਵੀ ਹੁੰਦੀ ਆਈ ਆ, ਗਾਂਹ ਵੀ ਕੋਈ ਗੁਰੂ ਸਾਹਿਬ ਮਿਹਰ ਕਰਨ, ਭਲਾ ਕਰਨ ਸਮੁੱਚੇ ਸਿੱਖ ਪੰਥ ਤੇ, ਸਾਰਾ ਪੰਥ ਇਕੱਠਾ ਹੋਣਾ ਚਾਹੀਦਾ ਤੇ ਕੋਈ ਵੱਡੀ ਗੱਲ ਨਹੀਂ ਕਿ ਸਾਰੇ ਪੰਥ ਵਿੱਚ ਏਕਤਾ ਹੋ ਜਾਵੇ।
ਜੀ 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 ਵਡਾਲਾ ਜੀ, ਤੁਹਾਡਾ Akaal Channel ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰਬਾਨੀ ਜੀ ਮਾਨ ਸਾਹਿਬ।
ਜੀ ਜਿਵੇਂ ਤੁਸੀਂ ਸੁਣਿਆ Gurpartap Singh Wadala ਨੂੰ, ਜੋ ਦੱਸ ਰਹੇ ਸਨ ਕਿ ਪ੍ਰੋਫੈਸਰ ਚੰਦੂਮਾਜਰਾ ਆਪਣੀ ਇੱਕ ਪਰਸਨਲ ਵਿਜ਼ਿਟ ਤੇ ਗਏ ਸਨ ਅਤੇ ਉਹਨਾਂ ਦਾ ਜੋ ਸੁਧਾਰ ਲਹਿਰ ਇਹਨਾਂ ਦੀ ਪਾਰਟੀ ਵੱਲੋਂ ਇੱਕ ਧੜੇ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਨਾਲ ਕੋਈ ਸੰਬੰਧ ਨਹੀਂ ਹੈ ਅਤੇ ਨਾ ਹੀ ਉਹ ਬੀਜੇਪੀ ਜਾਂ ਆਰਐਸਐਸ ਨਾਲ ਕੋਈ ਸੰਬੰਧ ਰੱਖਦੇ ਨੇ। ਤੇ ਜੋ ਵੀ ਆਪੋਜੀਸ਼ਨ ਦੇ ਲੀਡਰ ਜਾਂ ਅਕਾਲੀ ਦਲ ਦੇ ਲੀਡਰ ਇਹ ਐਲੀਗੇਸ਼ਨ ਲਗਾ ਰਹੇ ਨੇ, ਉਹ ਸਰਾਸਰ ਬੇਬੁਨਿਆਦ ਨੇ। ਉਹਨਾਂ ਨੇ ਇਹ ਵੀ ਉਮੀਦ ਜ਼ਾਹਰ ਕੀਤੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੋ ਸਕਦਾ ਹੈ ਕਿ ਉਹ ਅਕਾਲੀ ਦਲ ਨਾਲ ਵੀ ਅਲਾਇੰਸ ਕਰ ਲੈਣ। ਉਹਨਾਂ ਦਾ ਕਹਿਣਾ ਸੀਗਾ ਕਿ ਹੁਣ ਇਹ ਲੋੜ ਹੈ ਕਿ ਸਾਰੀ ਜੋ ਧੜੇ ਬਣੇ ਹੋਏ ਨੇ ਅਕਾਲੀ ਦਲ ਦੇ, ਉਹ ਇੱਕ ਵਾਰ ਦੁਬਾਰਾ ਇਕੱਠੇ ਹੋਣ ਤਾਂ ਕਿ ਪੰਥ ਨੂੰ ਦੁਬਾਰਾ ਜੋੜਿਆ ਜਾ ਸਕੇ ਅਤੇ ਪੰਥ ਨੂੰ ਦੁਬਾਰਾ ਸਟਰੋਂਗ ਕੀਤਾ ਜਾਵੇ। ਉਹ ਕਹਿ ਰਹੇ ਸਨ ਕਈ ਇੱਦਾਂ ਦੇ ਸਿੱਖ ਇਸ਼ੂ ਨੇ, ਕਈ ਮੁੱਦੇ ਨੇ ਜੋ ਇਕੱਠੇ ਹੋ ਕੇ ਹੀ ਲੜੇ ਜਾ ਸਕਦੇ ਨੇ। ਤਾਂ ਕਹਿੰਦੇ ਨੇ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ ਵਿੱਚ ਇੱਕ ਅਲਾਇੰਸ ਦੁਬਾਰਾ ਵੀ ਦੇਖਣ ਨੂੰ ਮਿਲਿਆ ਜਾ ਸਕੇ। ਲੇਕਿਨ ਇਸ ਮੁੱਦੇ ਤੇ ਬੋਲਦਿਆਂ ਜੋ ਉਹਨਾਂ ਨੇ ਪ੍ਰੋਫੈਸਰ ਚੰਦੂਮਾਜਰਾ ਨੂੰ ਕਿਹਾ ਕਿ ਅਸੀਂ ਪ੍ਰੋਫੈਸਰ ਚੰਦੂਮਾਜਰਾ ਤੋਂ ਵੀ ਇੱਕ ਸਪਸ਼ਟੀਕਰਨ ਲਵਾਂਗੇ ਕਿ ਉਹ ਕਿਉਂ ਗਏ ਸਨ ਅਤੇ ਉਹਨਾਂ ਦਾ ਉੱਥੇ ਜਾਣ ਦਾ ਮਕਸਦ ਕੀ ਸੀ। ਲੇਕਿਨ ਫਿਲਹਾਲ ਉਹਨਾਂ ਨੇ ਇਹ ਕਲੈਰੀਫਾਈ ਕੀਤਾ ਹੈ ਕਿ ਉਹ ਆਰਐਸਐਸ ਜਾਂ ਬੀਜੇਪੀ ਨਾਲ ਕੋਈ ਵੀ ਅਲਾਇੰਸ ਨਹੀਂ ਕਰ ਰਹੇ ਅਤੇ ਨਾ ਹੀ ਉਹ ਹਰਿਆਣਾ ਦੀ ਇਲੈਕਸ਼ਨਾਂ ਵਿੱਚ, ਨਾ ਹੀ ਉਹ ਜੰਮੂ ਕਸ਼ਮੀਰ ਦੀ ਇਲੈਕਸ਼ਨਾਂ ਵਿੱਚ ਕਿਸੇ ਨੂੰ ਵੀ ਕੋਈ ਸਹਿਯੋਗ ਦੇਣਗੇ। ਲੇਕਿਨ ਪੰਜਾਬ ਵਿੱਚ ਹੋਣ ਵਾਲੀਆਂ ਬਾਈਪੋਲ ਵਿੱਚ ਉਹਨਾਂ ਨੇ ਕਿਹਾ ਕਿ ਜੋ ਇਲੈਕਸ਼ਨਾਂ ਹੋਣ ਜਾ ਰਹੀਆਂ ਉਸ ਵਿੱਚ ਜੋ ਵੀ ਸਿੱਖ ਪੰਥਕ ਕੋਈ ਚਿਹਰਾ ਖੜਾ ਹੋਏਗਾ, ਅਸੀਂ ਉਹਨਾਂ ਨੂੰ ਆਪਣਾ ਪੂਰਾ ਸਹਿਯੋਗ ਦੇਵਾਂਗੇ। ਤੋ ਇਸ ਸੰਬੰਧੀ ਹੋਰ ਵੀ ਜੋ ਜਾਣਕਾਰੀ ਆਵੇਗੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਹਾਡਾ ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।